ਅੱਜ ਦੀ ਜਿਹੜੀ ਮੀਟਿੰਗ ਸੀ, ਉਚੇਚੇ ਤੌਰ ਤੇ ਜਿਹੜੇ ਸਾਡੇ ਨਾ ਇੰਪਰੂਵਮੈਂਟ ਟਰੱਸਟ ਦੀਆਂ ਕਾਲੋਨੀਜ਼ ਹੈਗੀਆਂ, ਇੱਕ ਤਾਂ ਜਿਹੜਾ ਤੁਹਾਡਾ ਐਸਐਚਈ ਨਗਰ ਸੁਰਿੰਦਰ ਨਗਰ ਤੇ ਦੂਜਾ ਨਰਿੰਦਰਾ ਐਨਕਲੇਵ, ਇਹਨਾਂ ਦੀਆਂ ਬਹੁਤ ਸਾਰੀਆਂ ਨਾ ਬੜੀਆਂ ਲੰਬੇ ਸਮੇਂ ਤੋਂ ਪ੍ਰੋਬਲਮ ਚੱਲਦੀਆਂ ਆਉਂਦੀਆਂ ਤੇ ਲੋਕਾਂ ਨੂੰ ਵਾਟਰ ਸਪਲਾਈ ਤੇ ਉਹਦੇ ਸੀਵਰੇਜ ਦੇ ਕਨੈਕਸ਼ਨ ਨਹੀਂ ਮਿਲਦੇ। ਬਹੁਤ ਪੁਰਾਣੀ ਕਾਲੋਨੀਆਂ 73 ਦੇ ਵਿੱਚ ਜਿਹੜੀਆਂ ਬਣੀਆਂ ਹੋਈਆਂ ਨਾ, ਉਹਨਾਂ ਦੇ ਵਿੱਚ ਰੈਗੂਲਰਾਈਜ਼ ਨਹੀਂ ਹੋਈਆਂ। ਪਹਿਲਾਂ ਤਾਂ ਕੋਰਟ ਕੇਸ ਸੀਗਾ, ਹੁਣ ਸੌਰਟ ਆਊਟ ਹੋ ਚੁੱਕਿਆ ਹੈ। ਸੋ ਇਹ ਅਸੀਂ ਜਿਹੜੇ ਲੋਕਲ ਬਾਡੀਜ਼ ਦੇ ਨਾਲ ਕੰਬਾਈਨਡ ਮੀਟਿੰਗ ਕਰਕੇ ਡਿਪਟੀ ਕਮਿਸ਼ਨਰ ਦੇ ਨਾਲ ਇਹ ਸੋਮਵਾਰ ਨੂੰ ਸਾਰੀਆਂ ਸੌਰਟ ਆਊਟ ਕਰਾਂਗੇ, ਤਾਂ ਕਿ ਲੋਕਾਂ ਨੂੰ ਜਿਹੜੀਆਂ ਜਨਤਕ ਸੁਵਿਧਾਵਾਂ ਹੈਗੀਆਂ, ਜਿਵੇਂ ਸੜਕਾਂ, ਸੀਵਰੇਜ, ਸਟਰੀਟ ਲਾਈਟਸ, ਇਹ ਸਾਰੀਆਂ ਜਿਹੜੀਆਂ ਸੁਵਿਧਾਵਾਂ ਇਹਨਾਂ ਨੂੰ ਮਿਲ ਸਕਣ। ਇਹ ਬੜੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਕੀਤਾ ਬਿਲਕੁਲ ਇਹਦਾ, ਤੇ ਅਸੀਂ ਹੁਣ ਸਾਰੇ ਜਿਹੜੇ ਇਸ਼ੂ ਆ, ਜਿਹੜੇ ਬੜੇ ਮਤਲਬ 1973 ਤੋਂ ਚੱਲਦੇ ਆਉਂਦੇ ਇਸ਼ੂ ਆ, ਲੋਕਾਂ ਦੇ ਮਾਲਕਾਨਾ ਹੱਕ ਹੈ, ਐਨਓਸੀ ਨਹੀਂ ਮਿਲਦਾ, ਉਹ ਸਾਰੇ ਸੌਰਟ ਆਊਟ ਕਰਾਂਗੇ ਜੀ। ਆਉਣ ਵਾਲੇ 1-2 ਮਹੀਨੇ ਦੇ ਸਾਰੇ ਇਸ਼ੂ ਸੌਰਟ ਆਊਟ ਕਰਕੇ, ਤਾਂ ਕਿ ਜਿਹਦੀ ਪ੍ਰਾਪਰਟੀ ਹੈ ਉਹ ਵੇਚਣਾ ਚਾਹਵੇ, ਰੱਖਣਾ ਚਾਹਵੇ, ਨਵਾਂ ਮਕਾਨ ਬਣਾਉਣਾ ਚਾਹਵੇ ਔਰ ਉਹਨੂੰ ਸੀਵਰੇਜ ਦਾ ਪਾਣੀ ਦਾ ਕਨੈਕਸ਼ਨ ਮਿਲੇ ਔਰ 24 ਘੰਟੇ ਵਾਲਾ ਪਾਣੀ 24/7, ਉਹ ਵੀ ਅਸੀਂ ਇਹਨਾਂ ਦਾ ਟੇਕਅਪ ਕਰ ਰਹੇ ਹਾਂ, ਕਿਉਂਕਿ ਹੁਣ ਇਸ ਵੇਲੇ ਸਾਰੀਆਂ ਲਾਈਨਾਂ ਪੈ ਰਹੀਆਂ ਵੀ ਇਹਨਾਂ ਨੂੰ ਵੀ 24 ਘੰਟੇ ਪਾਣੀ ਮਿਲੇ। ਇਹ ਸਾਰੀਆਂ ਸੁਵਿਧਾਵਾਂ ਦੇਵਾਂਗੇ ਲੋਕਾਂ ਨੂੰ ਅਸੀਂ ਇਮੀਡੀਏਟਲੀ, ਜਿਹੜਾ ਹੈਗਾ ਫੌਰੀ ਤੌਰ ਤੇ ਲੋਕਾਂ ਦੀ ਮਦਦ ਕਰਨ ਲਈ ਜਿਹੜੇ ਖੱਡੇ ਵਗੈਰਾ ਹੈਗਾ ਉਹਨਾਂ ਦੀ ਟੈਂਪਰੇਰੀ ਰਿਪੇਅਰ ਕਰ ਰਹੇ ਹਾਂ ਔਰ ਬਰਸਾਤ ਦਾ ਮੌਸਮ ਮਤਲਬ ਖਤਮ ਹੁੰਦੇ ਸਾਰ ਉਹਨਾਂ ਦੀਆਂ ਸੜਕਾਂ ਬਣ ਜਾਣ।